ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਮਟਰ ਤੇ ਪਨੀਰ ਦੀ ਸਬਜ਼ੀ। ਇਹ ਸਬਜ਼ੀ ਅਸੀਂ ਆਮ ਜਿਹੇ ਸਾਦੇ ਢੰਗ ਦੇ ਨਾਲ ਬਣਾਵਾਂਗੇ, ਜਿਵੇਂ ਅਸੀਂ ਆਮ ਘਰਾਂ 'ਚ ਬਣਾਉਂਦੇ ਹਾਂ। ਸਬਜ਼ੀ ਬਹੁਤ ਹੀ ਟੇਸਟੀ ਬਣੇਗੀ। ਸੋ ਕੜਾਹੀ ਜਿਹੜੀ ਹੈ ਜੀ ਗਰਮ ਹੋਣ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਜਿਹੜਾ ਹੈ ਜੀ ਪਾਉਣਾ ਹੈ। ਸੋ ਸਰ੍ਹੋਂ ਦਾ ਤੇਲ ਜਿਹੜਾ ਹੈ ਪਾਉਣ ਤੋਂ ਬਾਅਦ ਇਹਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਤੇ ਇਹਦੇ ਵਿੱਚੋਂ ਗਰਮ ਹੋਣ 'ਤੇ ਇਹਦੇ ਵਿੱਚ ਅਸੀਂ ਜਿਹੜਾ ਹੈ ਜੀ ਸਭ ਤੋਂ ਪਹਿਲਾਂ ਪਨੀਰ ਜਿਹੜਾ ਹੈ ਉਹਨੂੰ ਅਸੀਂ ਫਰਾਈ ਕਰਨਾ। ਸੋ ਸਬਜ਼ੀ ਜਿਹੜੀ ਹੈ ਜੀ ਮਟਰ ਤੇ ਪਨੀਰ ਦੀ, ਅਸੀਂ ਪਨੀਰ ਜਿਹੜਾ ਫਰਾਈ ਕਰਕੇ ਤੇ ਫਿਰ ਸਬਜ਼ੀ ਬਣਾਵਾਂਗੇ। ਫਰਾਈ ਕਰਨ 'ਤੇ ਜਿਹੜਾ ਹੈ ਜੀ ਪਨੀਰ ਦੀ ਸਬਜ਼ੀ ਬੜੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਸੋ ਪਨੀਰ ਅਸੀਂ ਫਰਾਈ ਕਰ ਲਿਆ ਹੈ ਤੇ ਪਨੀਰ ਦੇ ਜਿਹੜੇ ਫਰਾਈ ਕਰਨ ਤੋਂ ਬਾਅਦ ਜੀ ਹੁਣ ਅਸੀਂ ਜਿਹੜਾ ਹੈ ਜੀ ਮਸਾਲਾ ਤਿਆਰ ਕਰਨਾ। ਸੋ ਮਸਾਲਾ ਤਿਆਰ ਕਰਨ ਦੇ ਵਾਸਤੇ ਸਭ ਤੋਂ ਪਹਿਲਾਂ ਅਸੀਂ ਜੀ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਅੱਧਾ ਕੁ ਚਮਚ ਜੀਰਾ ਤੇ ਜੀਰੇ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਜਿਹੜਾ ਹੈ ਜੋ ਥੋੜ੍ਹਾ ਜਿਹਾ ਸੇਕ ਲੱਗ ਜੇ ਤੇ ਨਾਲ ਹੀ ਅਸੀਂ ਪਾ ਦਿੰਦੇ ਹਾਂ ਜੀ ਪਿਆਜ਼। ਪਿਆਜ਼ ਜਿਹੜੇ ਹਨ ਜੀ ਅਸੀਂ ਕੱਦੂਕਸ ਕੀਤੇ ਹਨ। ਸੋ ਗ੍ਰੇਵੀ ਵਾਲੀ ਸਬਜ਼ੀ ਬਣਾਉਣੀ ਹੈ, ਇਸ ਲਈ ਪਿਆਜ਼ ਜਿਹੜੇ ਕੱਦੂਕਸ ਕਰਕੇ ਨਾਲ ਹੀ ਹਰੀਆਂ ਮਿਰਚਾਂ ਜਿਹੜੀਆਂ ਕੱਟ ਕੇ ਪਾ ਦਿੱਤੀਆਂ ਤੇ ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਪਹਿਲਾਂ ਹਲਕਾ ਜਿਹਾ ਭੁੰਨ ਲਾਂਗੇ। ਪਿਆਜ਼ਾਂ ਨੂੰ ਥੋੜ੍ਹਾ ਜਿਹਾ ਜਦੋਂ ਹਲਕਾ ਜਿਹਾ ਭੁੱਜ ਜਾਣਗੇ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਸਣ ਤੇ ਅਦਰਕ ਇਹਨਾਂ ਨੂੰ ਵੀ ਅਸੀਂ ਥੋੜ੍ਹਾ ਜਿਹਾ ਜਿਹੜਾ ਹੈ ਜੀ ਕੱਦੂਕਸ ਕੀਤਾ ਹੈ, ਬਰੀਕ ਕੀਤਾ ਹੈ ਬਿਲਕੁਲ ਕੱਦੂਕਸ। ਤੇ ਦੋਨਾਂ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਪਿਆਜ਼ਾਂ ਦੇ ਨਾਲ ਹੀ ਇਹਨਾਂ ਨੂੰ ਵੀ ਭੁੰਨ ਲੈਣਾ। ਸੋ ਬਹੁਤ ਹੀ ਵਧੀਆ ਜੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਔਰ ਟੇਸਟੀ ਸਬਜ਼ੀ ਬਣਦੀ ਹੈ। ਸੋ ਲਸਣ ਅਦਰਕ ਨੂੰ ਵੀ ਪਿਆਜ਼ ਦੇ ਨਾਲ ਹੀ ਭੁੰਨ ਲੈਣਾ ਤੇ ਹੁਣ ਅਸੀਂ ਪਾਵਾਂਗੇ ਜੀ ਮਸਾਲੇ। ਨਮਕ ਪਏਗਾ ਜੀ ਸਵਾਦ ਅਨੁਸਾਰ, ਹਲਦੀ, ਲਾਲ ਮਿਰਚ ਪਾਊਡਰ, ਇਹ ਹੈ ਜੀ ਧਨੀਆ ਪਾਊਡਰ ਔਰ ਦੇਗੀ ਮਿਰਚ। ਸੋ ਸਾਰੇ ਮਸਾਲੇ ਪਾਉਣ ਤੋਂ ਬਾਅਦ ਜੀ ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਹਿਲਾ ਲਾਂਗੇ, ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਮਸਾਲੇ ਜਿਹੜੇ ਹਨ ਜੀ ਜਲਣ ਨਾ। ਤੇ ਇਸ ਤੋਂ ਬਾਅਦ ਜਿਹੜਾ ਹੈ ਜੀ ਮਿਕਸ ਕਰਨ ਤੋਂ ਬਾਅਦ ਜਿਹੜਾ ਹੈ ਇਹਨਾਂ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਅਸੀਂ। ਤੇ ਪਾਣੀ ਪਾਉਣ ਤੋਂ ਬਾਅਦ ਅੱਛੀ ਤਰ੍ਹਾਂ ਨਾਲ ਅਸੀਂ ਮਿਕਸ ਕਰ ਲੈਣਾ ਤੇ ਉਸ ਤੋਂ ਬਾਅਦ ਜਿਹੜਾ ਹੈ ਜੀ ਨਾਲ ਹੀ ਅਸੀਂ ਪਾ ਦਿੰਦੇ ਹਾਂ ਇਹ 'ਚ ਟਮਾਟਰ। ਟਮਾਟਰਾਂ ਨੂੰ ਵੀ ਅਸੀਂ ਮਸਾਲੇ ਦੇ ਨਾਲ ਭੁੰਨ ਲੈਣਾ। ਸੋ ਤੁਸੀਂ ਦੇਖ ਸਕਦੇ ਹੋ ਕਿ ਮਸਾਲਾ ਸਾਡਾ ਕਿੰਨਾ ਵਧੀਆ ਜਿਹੜਾ ਹੈ ਜੀ ਬਣ ਕੇ ਤਿਆਰ ਹੋ ਗਿਆ। ਸੋ ਥੋੜ੍ਹਾ ਜਿਹਾ ਮਸਾਲੇ ਦੇ ਵਿੱਚ ਜਿਹੜਾ ਪਾਣੀ ਹੈ ਟਮਾਟਰਾਂ ਦਾ ਵੀ ਇਹਨਾਂ ਨੂੰ ਅਸੀਂ ਭੁੰਨ ਕੇ ਸੁਕਾ ਲੈਣਾ। ਤੇ ਮਟਰ ਪਾ ਦੇਣੇ ਹਨ ਜੀ ਨਾਲ ਹੀ। ਜਦੋਂ ਮਸਾਲਾ ਭੁੱਜੇਗਾ ਤੇ ਮਟਰ ਵੀ ਸਾਡੇ ਜਿਹੜੇ ਹਨ ਨਾਲ ਹੀ ਜਿਹੜੇ ਹਨ ਇਹ ਗਲ ਜਾਣਗੇ, ਸੋਫਟ ਹੋ ਜਾਣਗੇ।
ਸੋ ਢੱਕਣ ਦੇ ਦਿਆਂਗੇ ਤੇ ਢੱਕ ਕੇ ਜਰਾ ਕੁ ਮਸਾਲੇ ਦੇ ਨਾਲ ਹੀ ਇਹਨਾਂ ਨੂੰ ਅਸੀਂ ਮਟਰਾਂ ਨੂੰ ਜੇ ਪਹਿਲਾਂ ਭੁੰਨ ਲਾਂਗੇ ਤੇ ਮਟਰ ਜਿਹੜੇ ਸੋਫਟ ਹੋ ਜਾਣਗੇ ਜਰਾ। ਸੋ ਚਾਰ ਪੰਜ ਮਿੰਟ ਅਸੀਂ ਜਿਹੜਾ ਹੈ ਜੀ ਮਸਾਲੇ ਦੇ ਨਾਲ ਹੀ ਮਟਰਾਂ ਨੂੰ ਵੀ ਭੁੰਨ ਲਿਆ। ਸੋ ਮਸਾਲਾ ਵਧੀਆ ਬਣ ਕੇ ਤਿਆਰ ਹੋ ਗਿਆ ਤੇ ਹੁਣ ਇਹਦੇ ਵਿੱਚ ਅਸੀਂ ਪਾ ਦਿੱਤਾ ਹੈ ਜੀ ਫਰਾਈ ਕੀਤਾ ਹੋਇਆ ਪਨੀਰ। ਮਟਰ ਤੇ ਪਨੀਰ ਦੀ ਇਹ ਜਿਹੜੀ ਰੈਸਪੀ ਹੈ ਜੀ ਬਹੁਤ ਹੀ ਆਸਾਨ ਹੈ, ਬਹੁਤ ਹੀ ਜਲਦੀ ਜਿਹੜਾ ਹੈ ਜੀ ਇਸ ਤਰ੍ਹਾਂ ਸਬਜ਼ੀ ਬਣ ਜਾਂਦੀ ਹੈ। ਪਨੀਰ ਪਾ ਕੇ ਵੀ ਅਸੀਂ ਇਹਨਾਂ ਨੂੰ ਬਸ ਜੀ ਇੱਕ ਦੋ ਮਿੰਟ ਭੁੰਨ ਲਾਂਗੇ ਮਸਾਲੇ ਦੇ ਨਾਲ ਹੀ। ਤੇ ਉਸ ਤੋਂ ਬਾਅਦ ਅਸੀਂ ਹੁਣ ਜਿਹੜੀ ਹੈ ਜੀ ਗ੍ਰੇਵੀ ਬਣਾਵਾਂਗੇ। ਗ੍ਰੇਵੀ ਵਾਸਤੇ ਅਸੀਂ ਇਹਦੇ 'ਚ ਪਾਣੀ ਜਿਹੜਾ ਹੈ ਜੀ ਪਾ ਦਿੱਤਾ ਤੇ ਥੋੜ੍ਹਾ ਜਿਹਾ ਮਿਕਸ ਕਰ ਲਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਸੋ ਰੋਟੀ, ਨਾਨ, ਪਰੌਂਠੀ ਜਿਹਦੇ ਨਾਲ ਮਰਜ਼ੀ ਆਲੂ ਮਟਰ ਤੇ ਪਨੀਰ ਦੀ ਜਿਹੜੀ ਸਬਜ਼ੀ ਹੈ ਖਾਓ ਤਾਂ ਬਹੁਤ ਹੀ ਵਧੀਆ ਲੱਗਦੀ ਹੈ। ਤੇ ਪੰਜ ਤੋਂ ਸੱਤ ਮਿੰਟ ਜਿਹੜਾ ਹੈ ਜੀ ਗ੍ਰੇਵੀ ਜਿਹੜੀ ਹੈ ਬਣਾਉਣ ਤੋਂ ਬਾਅਦ ਇਹਨੂੰ ਅਸੀਂ ਢੱਕ ਕੇ ਪਕਾ ਲੈਣਾ। ਸਬਜ਼ੀ ਜਿਹੜੀ ਹੈ ਜੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਸੋ ਦੇਖ ਸਕਦੇ ਹੋ ਕਿ ਸਬਜ਼ੀ ਕਿੰਨੀ ਜਲਦੀ ਜਿਹੜੀ ਹੈ ਜੀ ਇਹ ਤਿਆਰ ਹੋ ਗਈ ਹੈ। ਸੋ ਪਨੀਰ ਜਿਹੜਾ ਹੈ ਜੀ ਇਹ ਵੀ ਸੋਫਟ ਹੋ ਗਿਆ ਬਿਲਕੁਲ। ਤੇ ਹੁਣ ਇਹਦੇ ਵਿੱਚ ਅਸੀਂ ਜੀ ਪਾਣਾ ਹੈ ਗਰਮ ਮਸਾਲਾ ਅੱਧਾ ਕੁ ਚਮਚ ਔਰ ਹਰਾ ਧਨੀਆ। ਸੋ ਇਹ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਲਾਂਗੇ ਤਾਂ ਜੋ ਗਰਮ ਮਸਾਲਾ ਵੀ ਚੰਗੀ ਤਰ੍ਹਾਂ ਮਿਕਸ ਹੋ ਜੇ। ਸੋ ਸਬਜ਼ੀ ਜਿਹੜੀ ਹੈ ਜੀ ਆਪਣੀ ਮਟਰ ਪਨੀਰ ਦੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਰੈਸਪੀ ਜਿਹੜੀ ਹੈ ਜ਼ਰੂਰ ਪਸੰਦ ਆਈ ਹੋਵੇਗੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੇਕਰ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਵੀਡੀਓ ਦੇਖਣ ਲਈ ਧੰਨਵਾਦ।